ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਦੀਪਗੜ੍ਹ ਪਹੁੰਚੇ ਹਾਂ ਜੀ ਫਿਰ, ਤੇ ਚੰਗੇ ਤੁਹਾਨੂੰ ਅੱਜ ਪ੍ਰੋਪਰ ਝੋਟੀਆਂ ਫੇਰ ਦਿਖਾਵਾਂਗੇ, ਵਿੱਚ ਸੂਈਆਂ ਸਵਾਈਆਂ ਜੀ ਚਾਰ ਤੇ ਦੋ ਦਿਖਾਵਾਂਗੇ ਗੱਭਣਾ। ਸਾਰੀ ਗੱਲਬਾਤ ਬਾਈ ਜੀ ਨਾਲ ਕਰਾਵਾਂਗੇ। ਚੰਗੇ ਭਾਵਾਂ ਦੀਆਂ ਵੀ ਆ ਤੇ ਛੋਟੇ ਭਾਵਾਂ ਦੀਆਂ ਵੀ, ਸਾਰੇ ਤੁਹਾਨੂੰ ਭਾਅ ਮਿਲ ਜਾਣਗੇ। ਪਸ਼ੂ ਹਰ ਵਕਤ 5 ਤੋਂ 6 10 ਮੱਝਾਂ ਤੱਕ ਹਰ ਵਕਤ ਅਵੇਲੇਬਲ ਹੁੰਦੀ ਹੈ। ਜਦੋਂ ਮਰਜ਼ੀ ਤੁਸੀਂ ਆਓ, ਝੋਟੀ ਲੈਣੀ ਹੈ ਝੋਟੀ ਲਓ, 10 ਕਿਲੋ ਦੁੱਧ ਵਾਲੀ ਲੈਣੀ 10 ਕਿਲੋ ਲਓ, 15 20 ਤੱਕ ਜਾਂਦੀਆਂ ਬਾਈ ਕੋਲ ਮੱਝਾਂ।
ਨਾ
ਤੇ ਚੰਗੀਆਂ ਤੁਹਾਨੂੰ ਦਿਖਾ ਦਾਂਗੇ, ਸਾਰੀ ਗੱਲਬਾਤ ਕਰਾਵਾਂਗੇ, ਕੱਲੀ ਕੱਲੀ ਝੋਟੀ ਤੁਸੀਂ ਜਾਣਕਾਰੀ ਲੈ ਕੇ ਫੇਰ ਸੌਦਾ ਕਰਨਾ ਜੀ। ਤੇ ਆਪਣਾ ਕੰਮ ਆ ਸਿਰਫ ਵੀਡੀਓ ਕਵਰ ਕਰਨਾ, ਕਰਕੇ ਤੁਹਾਡੇ ਤੱਕ ਪਹੁੰਚਾਉਣਾ। ਚੰਗੀਆਂ ਝੋਟੀਆਂ, ਗੱਲਬਾਤ ਸਾਰੀ ਬਾਈ ਨਾਲ ਕਰਾਵਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ ਜੀ?
ਹਾਂਜੀ ਵਧੀਆ ਜੀ, ਵਧੀਆ।
ਪਹਿਲਾਂ ਤਾਂ ਨੰਬਰ ਬੋਲ ਦਈਏ ਜੀ।
98725 48727 ਜੀ।
ਨਾਮ ਵੀਰੇ ਆਪਣਾ?
ਨਾਮ ਗੁਰਵਿੰਦਰ ਸਿੰਘ ਜੀ, ਪਿੰਡ ਦੀਪਗੜ੍ਹ, ਜ਼ਿਲ੍ਹਾ ਬਰਨਾਲਾ ਜੀ।
ਓਕੇ ਜੀ, ਨੇੜੇ
ਨੇੜੇ ਜੀ ਆਪਣੇ ਸਹਿਣਾ ਭਦੌੜ ਰਹਿ ਜਾਂਦਾ ਜੀ, ਇੱਧਰ ਰਾਮਗੜ੍ਹ ਰਹਿ ਜਾਂਦਾ ਜੀ।
ਓਕੇ ਜੀ। ਤੇ ਫਿਰ ਵਪਾਰ ਦੇ ਕੰਮ ਆ ਗਿਆ ਅੱਜ, ਫਿਰ ਚੁਣਵੀਆਂ ਝੋਟੀਆਂ ਆ ਗਈਆਂ ਹਨਾ?
ਹਾਂਜੀ।
ਚੰਗੀ ਤੋਂ ਚੰਗੀ ਆ ਗਈ ਵੀਰੇ। ਫਿਰ ਖਰੀਦਦਾਰੀ ਫੇਰ ਉੱਥੋਂ ਦੀ ਆ ਗੰਗਾ ਨਗਰ।
ਹਾਂਜੀ ਹਾਂਜੀ, ਖਰੀਦਦਾਰੀ ਆਪਣੀ ਗੰਗਾ ਨਗਰ ਦੀ ਹੁੰਦੀ ਹੈ ਜੀ, ਰਾਜਸਥਾਨ ਦੀ ਜੀ।
ਤੇ ਵੀਡੀਓ ਮੈਨੂੰ ਤਾਂ ਦਿਖਾਈ ਆਫ ਕੈਮਰਾ, ਜੇ ਕੋਈ ਸੌਦਾ ਕਰੂ ਉਹਨੂੰ ਵੀ ਦਿਖਾ ਦਿਓ ਜਿੱਥੋਂ ਝੋਟੀਆਂ ਲਈਆਂ ਹੋਈਆਂ।
ਹਾਂਜੀ ਹਾਂਜੀ ਹਾਂਜੀ, ਦਿਖਾ ਦਾਂਗੇ ਜੀ।
ਓਕੇ ਜੀ, ਅੱਜ ਝੋਟੀਆਂ ਆਪਾਂ ਦਿਖਾਉਣੀਆਂ 6 ਹਨਾ?
ਹਾਂਜੀ,
ਪਹਿਲਾਂ ਤਾਂ ਵੀਡੀਓ ਦਾ ਰਿਸਪੌਂਸ ਦੱਸ ਦਿਓ ਕਿਵੇਂ ਰਿਹਾ ਉਹਦੇ ਵਾਲੀ ਦਾ।
ਵਧੀਆ ਰਿਹਾ ਜੀ, ਵਿਕ ਜਾਂਦੀ ਹੈ ਜੀ।
ਓਕੇ ਜੀ, ਚੰਗਾ ਰਹਿੰਦਾ। ਹੁਣ 7ਵੀਂ 8ਵੀਂ ਵੀਡੀਓ ਹੋ ਗਈ ਹਨਾ, ਚੰਗਾ ਰਹਿੰਦਾ ਰਿਸਪੌਂਸ।
ਹਾਂਜੀ ਹਾਂਜੀ, ਬਹੁਤ ਵਧੀਆ।
ਓਕੇ ਜੀ।
ਹਾਂ ਹਾਂਜੀ, ਬਹੁਤ ਵਧੀਆ।
ਤੇ ਅੱਜ ਆਪਾਂ ਚਾਰ ਝੋਟੀਆਂ ਸੂਈਆਂ ਸਵਾਈਆਂ ਤੇ ਦੋ ਦਿਖਾਉਣੀਆਂ ਗੱਭਣ।
ਹਾਂਜੀ
ਜਿਹੜੀ ਪਹਿਲੇ ਨੰਬਰ ਤੇ ਵੀਰ ਆਪਾਂ ਦੇਖੀ ਜਾਂਦੇ ਆ ਝੋਟੀ, ਨੰਬਰ ਬੋਲਤਾ ਸੀਗਾ।
ਹਾਂਜੀ ਹਾਂਜੀ ਹਾਂਜੀ, ਨੰਬਰ ਬੋਲਤਾ ਜੀ।
ਓਕੇ, ਜਿਹੜੀ ਪਹਿਲੇ ਨੰਬਰ ਤੇ ਝੋਟੀ ਦੇਖੀ ਜਾਂਦੇ ਆ, ਕਸਰ ਤਾਂ ਕੋਈ ਹੈ ਨਹੀਂ ਇਹਦੇ ਚ, ਠੀਕ ਆ।
ਹਾਂਜੀ ਹਾਂਜੀ, ਆ ਹਾਂਜੀ, ਇਹ ਆਪ ਬਈ ਸ਼ੇਰੂ ਦੀ ਆ, LDH ਦੀ, ਤੇ M51 ਤੋਂ ਗੱਭਣ ਹੈ ਜੀ।
ਤੇ ਸੀਮਨ ਦਾ ਕੁਛ ਪਤਾ ਹੈਗਾ ਬਾਈ ਕਿਹੜੇ ਸੀਮਨ ਦੀ ਆ? ਓਕੇ, M51 ਤੋਂ ਗੱਭਣਾ। ਤੇ ਸੂਆ ਬਾਈ ਖੋਲੋ ਜੀ, ਤੋਰਾ ਕਰਾ ਕੇ ਚੈੱਕ।
ਸੂਆ ਦੂਜਾ ਜੀ।
ਬਾਕੀ ਦੀ ਯਾਰ ਉਧਰਲੇ ਪਾਸੇ ਜਾਇਓ ਮਾੜਾ ਜਿਹਾ, ਤੇ ਕੱਦ ਤੇ ਪੁੱਠ ਪੁੜਾ ਹਨਾ 2.5 ਫੁੱਟ ਵਾਂਗੂ।
ਆ ਮਾੜਾ ਕੱਦ ਦਾ ਅੰਦਾਜ਼ਾ ਲਾ ਲਓ ਜੀ। ਹਾਂਜੀ ਹਾਂਜੀ, ਕੋਈ ਆਏ ਨਹੀਂ ਬਈ, ਮੰਨ ਲਓ ਬਈ ਛੋਟੀ ਜਿਹੀ ਮੰਨ ਕੇ ਨਾ ਬਈ ਅੰਦਾਜ਼ਾ ਲਾ
ਓਕੇ ਜੀ, ਵੱਡੇ ਸਾਈਜ਼ ਦੀ ਹੈਗੀ, ਲੈ ਚਲੋ ਜੀ।
ਹੋਰ ਬਈ।
ਤੇ ਸਿੰਗ ਸੱਲਾ ਪ੍ਰੋਪਰ ਮਾਰ ਕੇ ਆ ਹਨਾ ਸਾਰੇ ਮੋਹਰਾ ਵਾਲੇ।
ਹਾਂਜੀ ਹਾਂਜੀ,
ਆਹ ਦੇਖੋ ਜੀ, ਸਿੰਗ ਕਰੋ ਚੈੱਕ ਇੱਕ ਨੰਬਰ। ਬਾਕੀ ਸੀਨਾ ਭੋਰਾ ਨਹੀਂ। ਬਾਕੀ ਦੀ ਗੱਲ ਯਾਰ ਸ਼ਾਂਤ ਸੁਭਾਅ ਦੀ ਹਨਾ। ਆਹ ਦੇਖੋ ਜੀ, ਤੁਹਾਨੂੰ ਝਲਕ ਪਊਗੀ ਵਾਕਈ ਜਿੱਥੋਂ ਦੀਆਂ ਦੱਸੀਆਂ। ਆਹ ਦੇਖੋ ਜੀ, ਥਣ ਭਾਂਡੇ ਦੀ ਪੂਰੀ ਸਾਫ, ਮੋੜ ਲਿਓ ਜੀ। ਚੰਗੇ ਸਿੰਗ ਛੱਲੇ ਦੀ ਆ ਦੇਖੋ, ਫੇਸ ਦੀ ਕੁਆਲਿਟੀ ਲੈ ਚਲੋ ਜੀ, ਚੰਗੀ ਆ ਗਈ। ਤੇ ਬਾਕੀ ਦੀ ਗੱਲ ਦਿਨ ਕਿੰਨੇ ਕ ਬਾਕੀ ਆ ਬਾਈ ਗੁਰਵਿੰਦਰ?
ਇਹ ਹਫਤਾ ਪਿਆ ਜੀ ਸੂਣ ਚ।
ਹਫਤਾ ਸੂਣ ਚ ਪਿਆ। ਤੇ ਕੱਦ ਤਾਂ ਮੈਨੂੰ ਲੱਗਦਾ ਐਡੀ ਨਹੀਂ ਜੰਮਦੀ ਝੋਟੀ ਯਾਰ ਛੇਤੀ ਹਨਾ।
ਹਾਂਜੀ, ਟਾਮੀਆਂ ਹੁੰਦੀਆਂ ਜੀ, ਕੋਈ ਐ ਨਹੀਂ ਬਈ ਮੰਨ ਲਓ ਟਾਮੀ ਨਿਕਲਦੀ ਐ ਕੱਦ ਵਾਲੀ।
ਹਫਤੇ ਨੂੰ ਤਾਂ ਫਿਰ ਲੇਵਾ ਲੈ ਕੇ ਨਹੀਂ ਤੁਰਿਆ ਜਾਣਾ।
ਹਾਂਜੀ ਹਾਂਜੀ, ਬਹੁਤ ਬਣਦੀ ਆ ਜੀ ਲੇਬਰ ਦਾ ਕੰਧ ਮੰਗਾ ਪਿਆ।
ਆਹ ਦੇਖੋ ਜੀ, ਤੇ ਥਣ ਭਾਂਡੇ ਦੀ ਥਣਾ ਥੁਣਾ ਦੀ ਓਕੇ ਬਾਈ?
ਹਾਂਜੀ, ਓਕੇ ਆ ਜੀ।
ਓਕੇ, ਆਹ ਦੇਖੋ ਜੀ। ਤੇ ਫਿਰ ਬਣ ਬੁਣ ਵਾਲੇ ਦਾ ਰਿਕਾਰਡ ਤੋੜ ਦੋ। ਡਿਮਾਂਡ ਬਾਈ ਇਹਦੀ?
ਡਿਮਾਂਡ ਫੋਨ ਤੇ ਕਰਾਂਗੇ
ਓਕੇ, 2 ਨੰਬਰ ਬਾਈ।
ਇਹਨੂੰ ਵੀ ਖੋਲ ਲਓ। ਕਦੋਂ ਸੂਈ ਹੈ ਜੀ?
ਇਹ ਵੀ ਗੱਭਣਾ ਜੀ।
ਸੂਣ ਵਾਲੀ ਹੈ ਵੀ?
ਇਹ ਗੱਭਣਾ, ਹਾਂਜੀ, ਇਹ ਵੀ ਸੂਣ ਵਾਲੀ।
ਗੱਬਣ। ਕਿਹੜਾ ਸੂਆ ਬਾਈ ਇਹ?
ਇਹ ਦੂਜਾ ਜੀ।
ਇਹ ਵੀ ਦੂਜਾ। ਕਿੰਨੇ ਕੁ ਦਿਨ ਬਾਕੀ ਹੈ ਜੀ? ਖੋਲੋ ਜੀ।
ਇਹਦੇ 11 ਤਰੀਕ ਨੂੰ ਦਿਨ ਪੂਰੇ ਜੀ।
11 ਤਰੀਕ ਨੂੰ ਦਿਨ ਪੂਰੇ ਹੋ ਜਾਣਗੇ। ਤੇ ਘੱਟ ਇਹ ਵੀ ਨਹੀਂ ਇਹਦੇ ਨਾਲ ਪਹਿਲਾਂ ਵਾਲੀ ਨਾਲ।
ਹਾਂਜੀ ਹਾਂਜੀ।
ਇਹ ਥੋੜੀ ਅੰਦਰ ਰਹੀ ਵੀ ਆ, ਲਾਲੀ ਚ ਆ ਗਈ ਹੈ ਨਾ।
ਹਾਂਜੀ।
ਓਕੇ, ਫੇਸ ਦੇਖੋ ਜੀ ਇੱਕ ਨੰਬਰ। ਬਾਕੀ ਦੀ ਗੱਲ ਚੰਗੇ ਐਚ ਬਹਿੜਾ ਵਰਗਾ ਹਵਾਨਾ ਇਹਨੇ ਤਿਆਰ ਕਰਿਆ ਵਾ, ਪਹਿਲਾਂ ਵਾਲੀ ਨੇ ਹਜੇ ਤਿਆਰ ਕਰਨਾ। ਆਹ ਦੇਖੋ ਜੀ, ਮੋੜ ਲਿਓ ਵੀਰ, ਮੋੜ ਲਿਓ ਜੀ। ਕੁਆਲਿਟੀ ਚੰਗੀ ਸਿੰਗ ਥੱਲੇ ਦੀ ਇੱਕ ਨੰਬਰ। ਜਿੰਨੇ ਸੂਏ ਹੋਏ ਤੁਹਾਨੂੰ ਓਰੀਜਨਲ ਦੱਸੇ ਜਾਣਗੇ, ਦੂਜਾ ਦਾ ਦੂਜਾ, ਤੀਜਾ ਦਾ ਤੀਜਾ ਦੱਸਿਆ ਜਾਊ ਜੀ। ਕੁਆਲਿਟੀ ਕਰੋ ਚੈੱਕ, ਚਾਰੇ ਥਣ ਸਪੇਸ ਤੇ ਲੱਗੇ ਪਿਆ ਤੇ ਨਿਖੜਵੇਂ ਲੱਗੇ ਪਿਆ, ਗੈਪ ਤੇ ਲੱਗੇ ਪਿਆ। ਕਿੰਨੇ ਦਿਨ ਬਾਕੀ ਆ ਬਾਈ?
ਇਹ 11 ਤਰੀਕ ਨੂੰ ਦਿਨ ਪੂਰੇ ਜੀ।
ਤੇ ਡਿਮਾਂਡ ਫਿਰ?
ਡਿਮਾਂਡ ਫੋਨ ਤੇ ਕਰਾਂਗੇ ਜੀ।
ਕਿੰਨਾ ਕੁ ਦੁੱਧ ਕੱਢ ਦੂਗੀ?
ਦੁੱਧ ਜੀ 15 ਕੁ ਲੀਟਰ ਪਲੂਣ ਦਾ ਦਿੱਤਾ ਹੋਇਆ ਜੀ।
ਓਕੇ, ਤੇ ਹੁਣ ਵੀਰੇ ਆ ਗਈ ਐਕਸਟਰਾ ਕੱਦ ਕਾਠ ਦੇ ਵਿੱਚ ਤੇ ਐਕਸਟਰਾ ਲੇਵੇ ਦੇ ਵਿੱਚ। ਮਗਰ ਕੀ ਆ ਗਿਆ ਇਹਦੇ?
ਮਗਰ ਕੱਟੀ ਹੈ ਜੀ।
ਕਦੋਂ ਸੂਪੀ ਜੀ?
ਇਹ ਸੁਬਾਹ ਸੂਈ ਹੈ ਜੀ।
ਖੋਲੋ ਜੀ ਇਹਨੂੰ ਵੀ, ਤੋਰਾ ਕਰਾ ਕੇ ਜੇ। ਕਿੰਨਾ ਕੁ ਬੋਲਾ ਕੱਢਤਾ ਬਾਈ ਗੁਰਵਿੰਦਰ ਤੜਕੇ?
ਬੋਲਾ ਜੀ ਮੰਨ ਲਓ 5 ਕੁ ਲੀਟਰ ਕੱਢਿਆ ਜੀ।
5 ਲੀਟਰ ਬੋਲਾ ਕੱਢਤਾ। ਤੇ ਕਿੰਨੇ ਕੁ ਦੁੱਧ ਦੀ ਉਮੀਦ ਲਾ ਸਕਦੇ ਆ ਤੂੰ?
15 ਕੁ ਲੀਟਰ ਇਹਨੇ ਪਲੂਣ ਦਾ ਦਿੱਤਾ ਜੀ। ਆਪਾਂ ਵੀਡੀਓ ਪ੍ਰੋਪਰ ਆਪਣੇ ਕੋਲੇ ਪਈ ਹੈ ਜੇਰ ਦੀ ਵੀ, ਜਿਹੜੇ ਬੰਦੇ ਤੋਂ ਲਈ ਹੈ ਉਹਦੀ ਵੀਡੀਓ ਵੀ ਕੋਲੇ ਪਈ ਹੈ ਜੀ ਆਪਣੇ।
ਓਕੇ ਜੀ। ਤੇ ਬਾਕੀ ਦੀ ਗੱਲ ਲੇਵਾ ਵੀ ਇਹਦਾ ਗਵਾਹੀ ਭਰਦਾ ਹਨਾ, ਥਣ ਭਾਂਡਾ ਚੰਗਾ ਥਣ ਭਾਂਡਾ ਆ ਗਿਆ ਜੀ।
ਹਾਂ, ਹਾਂਜੀ ਹਾਂਜੀ। ਜੇਰ ਦੀ ਵੀਡੀਓ ਆਪਣੇ ਕੋਲੇ ਪਈ ਹੈ ਜੀ।
ਓਕੇ ਜੀ, ਜੇਰ ਦੀ ਕੰਪਲੀਟ ਵੀਡੀਓ ਹੈਗੀ। ਬਾਕੀ ਦੀ ਗੱਲ ਥਣ ਭਾਂਡਾ ਤੁਹਾਨੂੰ ਦਿਸੀ। ਆਹ ਦੇਖੋ ਜੀ, ਫੇਸ ਦੀ ਕੁਆਲਿਟੀ ਕਰੋ ਚੈੱਕ ਤੇ ਥਣ ਲੇਵਾ ਤੁਹਾਨੂੰ ਦਿਖਾਵਾਂ ਕੈਮਰਾ ਨੇੜੇ ਤੋਂ ਲਾ ਕੇ। ਆਹ ਦੇਖੋ ਜੀ, ਥਣ ਭਾਂਡਾ ਪੂਰਾ ਸਾਫ਼ ਤੇ ਸੁਥਰਾ। ਮੋੜ ਲਿਓ ਜੀ। ਆਹ ਦੇਖੋ, ਚੜ੍ਹਦੀ ਤੋਂ ਚੜ੍ਹਦੀ ਤੁਹਾਨੂੰ ਝੋਟੀ ਦਿਖਾਈ ਜਾਣੀ ਹੈ। ਨੰਬਰ ਪੁੱਛ ਕੇ ਕੱਲੀ ਕੱਲੀ ਦਾ ਨੰਬਰ ਦੱਸ ਕੇ 3 ਨੰਬਰ ਝੋਟੀ ਤੁਹਾਨੂੰ ਤੋੜ ਕੇ ਦਿਖਾਈ ਆ। ਸੂਈ ਸਵਾਈ 15 ਕਿਲੋ ਦੁੱਧ ਬਾਈ ਕਹਿੰਦਾ ਪਲੂਣ ਦਾ ਦਿੱਤਾ ਵਾ। ਤੇ ਧਾਰਾਂ ਧੂਰਾਂ ਦੀ ਓਕੇ ਬਾਈ?
ਹਾਂਜੀ, ਧਾਰਾਂ ਦੀ ਆਪਣੀ ਗਾਰੰਟੀ ਹੋਈ।
ਧਾਰਾਂ ਤੁਹਾਨੂੰ ਤਾਂ ਨਹੀਂ ਮਾਰ ਕੇ ਦਿਖਾਉਂਦੇ ਕਿਉਂਕਿ ਵੀਡੀਓ ਕਾਫੀ ਲੰਮੀ ਹੋ ਜਾਂਦੀ ਹੈ। ਮਗਰ ਫਿਰ ਕੱਟਾ ਕੱਟੀ ਹੈ ਵੀਰੇ?
ਕੱਟੀ ਹੈ ਜੀ, ਮਗਰ ਕੱਟੀ ਹੈ ਜੀ।
ਓਕੇ, ਕੱਟੀ ਪਲੱਸ ਪੁਆਇੰਟ ਇਹ ਵੀ ਹੈਗਾ ਹਨਾ, ਮਗਰ ਕੱਟੀ। ਡਿਮਾਂਡ ਇਹਦੀ ਵੀ ਫੋਨ ਤੇ?
ਹਾਂ, ਡਿਮਾਂਡ ਫੋਨ ਤੇ ਕਰਾਂਗੇ ਸਰ।
ਹੁਣ ਵੀਰੇ 4 ਨੰਬਰ ਝੋਟੀ, ਇਹ ਕਦੋਂ ਸੂਪੀ ਜੀ?
ਇਹਨੂੰ ਅੱਜ ਹੀ 4 ਦਿਨ ਹੋ ਗਏ।
4 ਦਿਨ ਹੋ ਗਏ। ਪੋਪਲਾ ਲਿਆ ਵਾ ਹਨਾ ਪੁਰਾਣੇ ਸਿੰਗ ਦਾ।
ਹਾਂਜੀ ਹਾਂਜੀ।
ਤੇ ਮਗਰ ਕੀ ਆ ਗਿਆ ਵੀਰੇ ਇਹਦੇ?
ਮਗਰ ਕੱਟਾ ਜੀ।
ਖੋਲੋ ਜੀ ਇਹਨੂੰ ਵੀ, ਤੋਰਾ ਕਰਾ ਕੇ ਚੈੱਕ। ਤੇ ਕਿੰਨਾ ਕੁ ਦੁੱਧ ਕੱਢ ਦੂ? ਸੂਆ ਦੂਜਾ ਹੀ ਆ ਬਈ ਇਹ ਵੀ?
ਹਾਂਜੀ, ਦੂਜਾ ਸੂਆ, 12 ਲੀਟਰ ਇਸ ਟਾਈਮ ਤਿਆਰ ਹੈ ਜੀ।
ਰੈਡੀ?
ਹਾਂਜੀ ਹਾਂਜੀ, ਇਸ ਟਾਈਮ ਰੈਡੀ। ਦੋ ਟਾਈਮ ਮਿਲਨੇ ਤਿੰਨ ਟਾਈਮ, ਚੌਥਾ ਦਿਨ ਹੈ ਜੀ ਅੱਜ।
ਕਿੱਦੇ ਸੂਈ ਹੈ ਇਹ? ਚੌਥਾ ਦਿਨ। ਤੇ ਕਿੰਨਾ ਕੁ ਦੁੱਧ ਜਾਵੜੂਗੀ ਹੋਰ?
ਪਲੂਣ ਦਾ ਦਿੱਤਾ ਹੋਇਆ ਜੀ 13 ਤੇ 14, 15 ਤੇ 16 ਦੀ ਉਮੀਦ ਹੈ ਜੀ ਐਤਕੀ।
ਤੇ ਗਾਂ ਅਗਲਾ ਹਿਸਾਬ ਲਾ ਲੇ ਹਨਾ ਅਗਲਾ। ਓਕੇ ਜੀ, ਆਹ ਦੇਖੋ ਥਣ ਭਾਂਡੇ ਦੀ ਇਹ ਵੀ ਐਕਸਟਰਾ ਹੀ ਆ। ਲੇਵਾ ਤਾਂ ਕਿਸੇ ਝੋਟੀ ਦਾ ਵੀ ਨਹੀਂ ਮਾੜਾ, ਚਾਰ ਚੁਫੇਰੇ ਦੀਆਂ ਪੱਧਰ ਲੇਵਿਆਂ ਦੀਆਂ, ਪੱਧਰ ਪਿੱਠ ਪੁੜੇ ਦੀਆਂ। ਆਹ ਦੇਖੋ ਜੀ, ਕਰੋ ਕੁਆਲਿਟੀ ਚੈੱਕ, ਥਣ ਭਾਂਡੇ ਦੀ ਪੂਰੀ ਸਾਫ਼। ਡਿਮਾਂਡ ਬਾਈ ਇਹਦੀ ਵੀ ਫੋਨ ਤੇ ਫਿਰ?
ਹਾਂਜੀ, ਡਿਮਾਂਡ ਫੋਨ ਤੇ ਹੋ।
ਤੇ ਲੇਵਾ ਲੂਵਾ ਇਹਦਾ ਵੀ ਅੱਛਾ ਬੜਾ ਵਰਗਾ, ਨੇੜ ਤੋਂ ਕੈਮਰਾ ਲਾ ਕੇ ਦਿਖਾ ਦਈਏ ਜੀ।
ਹਾਂਜੀ, ਲੇਵੇ ਦਾ ਤਾਂ ਕੋਈ ਮੁੱਲ ਨਹੀਂ ਜੀ, ਠੰਡੀ ਸੀਲ ਦਾ ਕੋਈ ਮੁੱਲ ਨਹੀਂ ਜੀ।
ਆਹ ਦੇਖੋ। ਓਕੇ ਜੀ, ਜਮਾ ਓਕੇ ਆ ਨਾ ਚਾਰ ਚੁਫੇਰਿਓਂ।
ਹਾਂ, ਇਹ ਕੁਛ ਨਹੀਂ ਕਹਿੰਦੀ ਕਰਮ ਵਾਲੀ।
ਚੜ੍ਹਦੀ ਤੋਂ ਚੜ੍ਹਦੀ ਤੁਹਾਨੂੰ ਝੋਟੀ ਦਿਖਾ ਦਿਆਂਗੇ।
ਲੇਵੇ ਲੂਵੇ ਦਾ ਤਾਂ ਦੇਖੋ ਜੀ।
ਆਹ ਦੇਖੋ ਜੀ, ਡਿਮਾਂਡ ਇਹਦੀ ਵੀ ਫੋਨ ਤੇ। ਅੱਗੇ ਵੀਰੇ ਆ ਗਈਆਂ ਹੁਣ ਨਾਰਮਲ ਭਾਅ ਦੇ ਵਿੱਚ।
ਹਾਂਜੀ।
ਇਹਦੀ ਕੀ ਡਿਟੇਲ ਹੈ ਜੀ?
ਇਹ ਤੀਜੇ ਸੂਏ ਸੂਈ ਹੈ ਜੀ।
ਕਿੰਨੇ ਕੁ ਦਿਨ ਹੋ ਗਏ?
ਇਹਨੂੰ ਅੱਜ ਹਫਤਾ ਹੋ ਗਿਆ ਜੀ।
ਹਫਤਾ ਸੂਈ ਨੂੰ ਹੋ ਗਿਆ। ਕਿੰਨਾ ਹੁਣ ਰੈਡੀ ਆ?
10 ਲੀਟਰ ਇਸ ਟਾਈਮ ਤਿਆਰ ਹੈ ਜੀ।
ਓਕੇ, ਡਿਮਾਂਡ ਇਹਦੀ ਫੋਨ ਤੇ?
ਹਾਂ, ਡਿਮਾਂਡ ਫੋਨ।
ਓਕੇ ਜੀ, 10 ਲੀਟਰ ਰੈਡੀ ਆ। ਦੁੱਧ ਬਾਜੂ ਕਿੰਨਾ ਕੁ ਹੋਰ?
ਮੰਨ ਲਓ 12 ਤੇ 13 ਦਊ।
12 ਦਾ ਦੇਣੇ ਦੇਣਾ, ਕੋਈ ਸ਼ੱਕ ਨਹੀਂ ਹੈ ਨਾ ਇਹਦੇ ਚ।
ਹਾਂਜੀ ਹਾਂਜੀ।
12 ਵਾਲੀ ਦਾ ਕੋਈ ਧੜਕੂ ਨਹੀਂ ਕਿਉਂਕਿ ਥਣ ਲੇਵਾ ਇਹਦਾ ਦੱਸਦਾ।
ਹਾਂਜੀ ਹਾਂਜੀ।
ਸ਼ਾਮ ਦੇ ਟਾਈਮ ਆਪਾਂ ਚਵਾਈ ਦੇ ਟਾਈਮ ਵੀਡੀਓ ਬਣਾ ਰਹੇ ਹਾਂ ਜੀ, ਉਸ ਹਿਸਾਬ ਨਾਲ ਜੱਜਮੈਂਟ ਕਰ ਲਿਓ।
ਚਵਾਈ ਬਹੁਤ ਚੰਗੀ ਹੈ ਜੀ, ਇੰਨੀ ਪੋਲੀ ਚਵਾਈ ਹੈ ਜੀ, ਭਾਵੇਂ ਕੋਈ ਜਵਾਕ ਚੋਲੇ ਜੀ।
ਚੱਲ ਪਤਾ।
ਆ ਦੇਖੋ ਜੀ, ਫੇਸ ਦੀ ਕੁਆਲਿਟੀ ਇੱਕ ਨੰਬਰ। ਸੂਆ ਬਾਈ?
ਸੂਆ ਤੀਜਾ ਜੀ।
ਤੀਜਾ, ਜੈਨੂਅਨ ਗੱਲਾਂ ਜੀ। ਤੇ ਥਣ ਭਾਂਡੇ ਜੀ ਦੇਖੋ, ਕੱਲਾ ਕੱਲਾ ਥਣ ਇਹਨੂੰ ਵੀ ਨਿਖੜਵਾ ਲੱਗਿਆ ਵਾ ਗੈਪ ਦੇ ਉੱਤੇ, ਸਪੇਸ ਦੇ ਉੱਤੇ। ਚੰਗੀ ਝੋਟੀ ਆ ਗਈ ਜੀ। ਆਹ ਕਰੋ ਜੀ ਚੈੱਕ, ਮੋੜ ਲਿਓ ਜੀ। ਥਣ ਭਾਂਡੇ ਦੀ ਚੰਗੀ ਸਾਫ ਸੁਥਰੀ, ਸਿੰਗ ਸੱਲੇ ਦੀ ਇੱਕ ਨੰਬਰ ਰੀਜਨਲ, ਤੀਜਾ ਸੂਆ। ਰੇਟ ਇਹਦਾ ਜਮਾ ਜਾਇਜ਼ ਹੋ ਫੋਨ ਦੇ ਉੱਤੇ ਇਹਦਾ ਵੀ ਜੀ। ਤੇ ਮਗਰ ਇਹਦੇ ਆ ਗਿਆ ਕੱਟਾ ਜੀ।
ਹਾਂਜੀ, ਮਗਰ ਕੱਟਾ ਜੀ।
ਓਕੇ ਜੀ, ਕੱਟਾ। ਹੁਣ ਆਪਾਂ ਲਾਸਟ ਤੇ ਝੋਟੀ ਦੇਖਾਂਗੇ। ਆ ਦੇਖੋ ਜੀ, ਥਣ ਲੇਵਾ ਕਰੋ ਨੇੜੇ। ਓਕੇ, ਸ਼ੋ ਕੁਆਲਿਟੀ ਝੋਟੀ ਇਹ ਆ ਗਈ ਹੈ ਨਾ ਸਿੰਗਾਂ ਸੁੰਗਾਂ ਦੀ।
ਹਾਂਜੀ ਹਾਂਜੀ, ਸਿੰਘ ਤਾਂ ਬਹੁਤ ਛੋਟਾ ਜੀ, ਰੁਪਈਆ ਨਹੀਂ ਲੰਘਦਾ ਸਿੰਘ ਬਾਈ ਤੇ।
ਤੇ ਮਗਰ ਕੀ ਆ ਗਿਆ? ਓਕੇ, ਤੇ ਮੂੰਹੋਂ ਕਿਵੇਂ ਬਾਈ ਇਹ?
ਇਹ ਮੂੰਹੋਂ ਦੋ ਦੰਦ ਆ ਜੀ, ਪਹਿਲੇ ਸੂਏ ਆ।
ਪਹਿਲੇ ਸੂਏ, ਮਗਰ ਕੱਟਾ ਆ ਗਿਆ।
ਮਗਰ ਕੱਟਾ ਜੀ, 9 ਲੀਟਰ ਇਸ ਟਾਈਮ ਇਹਦੇ ਬੋਲਾ ਤਿਆਰ ਆ ਜੀ।
ਕਦੋਂ ਕੁ ਸੂਈ ਆ ਬਾਈ ਇਹ?
ਇਹਨੂੰ ਤੀਜਾ ਦਿਨ ਹੈ ਜੀ ਅੱਜ।
ਖੋਲੋ ਜੀ ਇਹਨੂੰ ਵੀ, ਤੋਰਾ ਕਰਾ ਕੇ ਚੈੱਕ। ਥਣ ਭਾਂਡੇ ਦੀ ਬੜੀ ਸਾਫ ਆ। ਮੁੱਲ ਤਾਂ ਫਿਰ ਇਹਦਾ ਵੀ ਫੋਨ ਤੇ ਹੋਊ ਹਨਾ।
ਮੁੱਲ ਫੋਨ ਤੇ ਹੋਊਗਾ ਜੀ। ਆ ਸਿੰਘ ਦੇਖੋ ਜੀ, ਬਹੁਤ ਨਿੱਕਾ ਨਿੱਕਾ, ਰੁਪਈਆ ਨਹੀਂ ਲੰਘਦਾ ਜੀ।
ਓਕੇ ਜੀ, ਜਮਾ ਨਿੱਕਾ ਨਿੱਕਾ ਸਿੰਗ। ਤੇ ਮੂੰਹੋਂ ਕਿਵੇਂ ਹੋਊਗੀ ਬਾਈ?
ਮੂੰਹੋਂ ਦੋ ਦੰਦ ਜੀ, ਪਿਓਰ ਦੋ ਦੰਦ ਜੀ।
ਦੋ ਦੰਦ। ਆ ਦੇਖੋ ਜੀ, ਕੁਆਲਿਟੀ ਕਰੋ ਚੈੱਕ। ਕੁਆਲਿਟੀ ਵਾਈਜ਼ ਝੋਟੀ ਆ, ਸਿੰਗਲ ਹੱਡੀ ਦੀ ਆ ਤੇ ਲੇਵੇ ਦੀ ਇੰਨੀ ਕੁ ਪੱਧਰ ਤੇ ਇੰਨਾ ਚੰਗਾ ਲੇਵਾ ਹਨਾ।
ਹਾਂਜੀ,
ਤੇ ਦੂਜੇ ਸੂਏ ਨੂੰ ਦੇਖੋ ਇਹਨੇ ਕੀ ਕਰਨਾ ਹਨਾ।
9 ਲੀਟਰ ਇਸ ਟਾਈਮ ਤਿਆਰ ਹੈ ਜੀ।
ਓਕੇ ਜੀ, 9 ਲੀਟਰ ਦੁੱਧ ਰੈਡੀ ਆ, ਬੌਲਾ ਲਾ ਲਿਓ, ਦੁੱਧ ਲਾ ਲਿਓ। ਤੇ ਕਿੱਥੋਂ ਕੁ ਤੱਕ ਜਾਉ ਬਾਈ ਗੁਰਵਿੰਦਰ ਇਹ?
ਇਹਨੇ 11 ਤੇ 12 ਲੀਟਰ ਦੇਣਾ ਜੀ।
ਓਕੇ, 11 ਤੇ 12 ਲੀਟਰ ਦੁੱਧ ਬਾਈ ਕਹਿੰਦਾ ਦੇਣਾ, ਮਗਰ ਕੱਟਾ ਆ ਗਿਆ। ਤੇ ਬਾਕੀ ਦੀ ਗੱਲ ਸੂਈ ਸਵਾਈ ਆ, ਬੱਚੇ ਬੁੱਚੇ ਤੇ ਜਮਾ ਓਕੇ ਆ ਹਨਾ।
ਹਾਂਜੀ ਹਾਂਜੀ, ਕੋਈ ਹੌਲ ਸੌਲ ਨਹੀਂ ਜੀ।
ਬੱਚੇ ਬੁੱਚੇ ਤੇ ਜਮਾ ਓਕੇ। ਤੇ ਕੱਲਾ ਕੱਲਾ ਥਣ ਸਪੇਸ ਤੇ ਲੱਗਿਆ ਵਾ ਤੇ ਬਾਹਲਾ ਵੱਡਾ ਨਹੀਂ ਇਹਦਾ ਮੁੱਲ ਹੋਣਾ। ਦੋਨਾਂ ਝੋਟੀਆਂ ਦੇ ਨਾ ਦਰਮਿਆਨੇ ਮੁੱਲ ਹੋਣਗੇ, ਰਲਦੇ ਮਿਲਦੇ ਹੋਣਗੇ।
ਹੈ ਗੰਗਾ ਨਗਰ ਦੀ, ਪਿਓਰ ਗੰਗਾ ਨਗਰ ਦੀ।
ਦਿਸੀ ਜਾਂਦੀ ਆ ਵੀਰੇ, ਸਾਰਾ ਮਾਲ ਹੀ ਆਪਣਾ ਉਧਰ ਲਗਾ।
ਹਾਂਜੀ,
ਚੰਗਿਆਂ ਚੋਂ ਆ ਗਈ। ਜਿਹੜੀ ਵੀ ਝੋਟੀ ਤੁਹਾਨੂੰ ਚੰਗੀ ਲੱਗਦੀ ਹੈ, 6 ਝੋਟੀਆਂ ਤੁਹਾਨੂੰ ਦਿਖਾਈਆਂ।
ਆਹ ਥਣ ਲੇਵਾ ਸਾਫ ਹੈ ਜਾਂ ਪਲੂਣ ਕੱਟੀ ਦਾ ਲੱਗਦਾ ਨਹੀਂ।
ਛੇਆਂ ਦੇ ਵਿੱਚੋਂ ਤੁਸੀਂ ਕੱਲੀ ਕੱਲੀ ਦਾ ਨੰਬਰ ਦੱਸ ਕੇ ਖਰੀਦਦਾਰੀ ਕਰ ਸਕਦੇ ਹੋ। ਤੇ ਇਹ ਝੋਟੀ ਤੁਹਾਨੂੰ ਸੂਈ ਸਵਾਈ 10 ਕਿਲੋ ਦੁੱਧ ਰੈਡੀ ਹੈਗਾ। ਇਧਰ 2 ਦਿਨਾਂ ਦੀ ਸੂਈ ਹੈ ਬਾਈ ਇਹ, 4 ਦਿਨਾਂ ਦੀ।
ਹਾਂਜੀ,
ਤੇ ਥਣ ਭਾਂਡੇ ਦੀ ਪੂਰੀ ਸਾਫ਼। ਪਿੰਡ ਦੀਪਗੜ੍ਹ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ। ਜਿਹੜਾ ਵਧਾਤਿਆਂ ਤੋਂ ਦੀਪਗੜ੍ਹ ਨੂੰ ਰੋਡ ਆਉਂਦਾ, ਉਹਦੇ ਉੱਤੇ ਬਾਈ ਦਾ ਘਰ ਹੈਗਾ। ਜਰੂਰ ਕਰਿਓ ਸੰਪਰਕ ਜੀ, ਚੰਗੀ ਤੋਂ ਚੰਗੀ ਝੋਟੀ ਤੁਹਾਨੂੰ ਇੱਥੋਂ ਮਿਲੂਗੀ। ਤੇ ਨੰਬਰ ਬਾਈ ਫੇਰ ਬੋਲ ਦੇ।
9872548727।
48727, ਪਿੰਡ ਦੀਪਗੜ੍ਹ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ। ਧੰਨਵਾਦ ਜੀ।